ਦੋਸਤੋ, ਤੁਸੀਂ ਖੁਦ ਦੇਖੋ, ਇਹ ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਊਧਮ ਸਿੰਘ ਚੌਂਕ ਦੇ ਨਜ਼ਦੀਕ ਜਿਹੜਾ H D F C bank ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪ੍ਰਵਾਸੀ ਦੇ ਕੋਲ ਰੇਹੜੀ ਦੇ ਉੱਪਰ ਤੇ ਕਿਤਨਾ ਰਸ਼ ਹੈ, ਰਸ਼ ਏ, ਕਿਹੜੇ ਖੜੇ ਨੇ, ਉਹ ਵੀ ਸਾਡੇ ਪੰਜਾਬੀ ਖੜੇ ਨੇ, ਪਰ ਦੂਸਰੇ ਪਾਸੇ ਇੱਕ ਗੁਰਸਿੱਖ ਨੌਜਵਾਨ ਪੰਜਾਬੀ ਜਿਹਦੇ ਵੱਲੋਂ ਇੱਕ ਵੈਨ ਤਿਆਰ ਕਰਕੇ, ਟਰਾਲੀ ਟਾਈਪ ਤਿਆਰ ਕਰਕੇ ਆਪਦਾ ਕੰਮ ਸ਼ੁਰੂ ਕੀਤਾ। ਪਰ ਸਾਡੇ ਲੋਕ ਪੰਜਾਬੀ ਦੀ ਬਜਾਏ ਪ੍ਰਵਾਸੀ ਦੇ ਵੇਖੋ ਕਿਸ ਤਰ੍ਹਾਂ ਰੇਹੜੀ ਦੇ ਵੇਖੋ ਕਿਵੇਂ ਖੜੇ ਹੋਏ ਨੇ ਤੇ ਦਸਤਾਰਾਂ ਬੰਨੀਆਂ ਹੋਈਆਂ ਨੇ। ਇਹ ਸਾਡੇ ਵਿੱਚ ਇਹ ਕਮੀ, ਮੈਂ ਪ੍ਰਵਾਸੀ ਨੂੰ ਮਾੜਾ ਨਹੀਂ ਕਹਿੰਦਾ ਕਿ ਉਹ ਆਪਣੀ ਮਿਹਨਤ ਕਰ ਰਿਹਾ, ਪਰ ਅੱਜ ਸਾਨੂੰ ਜ਼ਰੂਰਤ ਹੈ ਆਪਣੇ ਪੰਜਾਬੀ ਨੂੰ ਪੰਜਾਬੀ ਦੇ ਨਾਲ ਖੜਨ ਦੀ। ਇਸੇ ਕਰਕੇ ਜਿਹੜੇ ਨੇ ਸਾਡੇ ਨੌਜਵਾਨ ਜਿਹੜੇ ਨੇ ਲਗਾਤਾਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਸਾਡੇ ਆਪ ਦੇ ਖੁਦ ਦੇ ਜਿਹੜੇ ਨੇ ਖੁਦ ਉਹ ਇੱਕ ਦੂਸਰੇ ਦਾ ਸਾਥ ਨਹੀਂ ਦਿੰਦੇ। ਇੱਥੋਂ ਸਪਸ਼ਟ ਦਿਖਦਾ ਪਿਆ ਹੈ ਕਿ ਜੈਲਸੀ ਜਿਹੜੀ ਕਿ ਸਾਡੇ ਵਿੱਚ, ਸਾਨੂੰ ਚਾਹੀਦਾ ਹੈ ਕਿ ਇਹੋ ਜਿਹੇ ਨੌਜਵਾਨਾਂ ਦੀ ਸਗੋਂ ਅਸੀਂ ਸਪੋਰਟ ਕਰੀਏ, ਨਾ ਕਿ ਇਸ ਤਰ੍ਹਾਂ ਪ੍ਰਵਾਸੀ ਜਿਹੜੇ ਹੈਗੇ ਨੇ, ਇਹ ਪ੍ਰਵਾਸੀ ਜਿਹੜੇ ਹੈਗੇ ਨੇ। ਦੂਸਰੀ ਗੱਲ।
ਆਪਣੇ।